ਬਸ ਬਿਲਕੁਲ, ਅੱਜ ਅਸੀਂ ਅਹ, ਜਿਹੜੀ ਅਠਾਰਵੀਂ ਲੋਕ ਸਭਾ ਦੀ ਚੋਣ ਹੋਈ ਹੈ, ਅੰਮ੍ਰਿਤਸਰ ਤੋਂ ਜਿੱਤਣ ਤੋਂ ਬਾਅਦ ਮੈਂ ਗੁਰੂ ਮਹਾਰਾਜ ਦੇ ਘਰ ਦਰਸ਼ਨ ਲਈ ਆਇਆ ਔਰ ਸ਼ੁਕਰਾਨਾ ਕਰਨਾ ਹੈ, ਕਿਉਂਕਿ ਮੈਂ ਹਮੇਸ਼ਾ ਹੀ ਪਰਮਾਤਮਾ ਦੇ ਘਰ ਤੋਂ ਆਸ਼ੀਰਵਾਦ ਲਿਆ ਗੁਰੂ ਰਾਮਦਾਸ ਜੀ ਦੇ, ਔਰ ਅੱਜ ਵੀ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਅੱਜ ਬਹੁਤ ਵੱਡੀ ਤੀਜੀ ਵਾਰ ਇਹਨਾਂ ਦੀ ਮਿਹਰ ਸਦਕਾ ਗੁਰੂ ਰਾਮਦਾਸ ਜੀ ਦੇ ਘਰੋਂ ਤੀਸਰੀ ਵਾਰ ਜਿਹੜਾ ਇਹਨਾਂ ਸੰਗਤਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹਦੇ ਵਾਸਤੇ ਗੁਰੂ ਸਾਹਿਬ ਦਾ ਸ਼ੁਕਰਾਨਾ।
ਕਾਂਗਰਸ ਪਾਰਟੀ ਨੂੰ ਬੜੀ ਵੱਡੀ ਲੀਡ ਦੇ ਨਾਲ ਪੰਜਾਬ ਤੋਂ ਜਿੱਤਿਆ ਮਿਲੀ, ਕੀ ਕਹਿਣਾ ਚਾਹੁੰਦੇ?
ਕਿਉਂਕਿ ਸੈਕੂਲਰ ਸੋਚ ਨੂੰ ਲੋਕਾਂ ਨੇ ਮਹੱਤਤਾ ਦਿੱਤੀ ਹੈ ਔਰ ਇਹਨਾਂ ਦੋਵਾਂ ਪਾਰਟੀਆਂ, ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਸੀ ਔਰ ਜਿਹੜੀ ਭਾਜਪਾ ਦੀ ਸਰਕਾਰ ਸੈਂਟਰ ਸੀ, ਉਹਨਾਂ ਦੋਵਾਂ ਦੇ ਵਿਰੋਧ ਵਿੱਚ ਫਤਵਾ ਦਿੱਤਾ ਹੈ ਔਰ ਉਹਨਾਂ ਨੇ ਇਹ ਅ, ਜਿਹੜਾ ਸੈਕੂਲਰ ਜਿਹੜੀ ਸੋਚ ਸੀ ਉਹਨੂੰ ਉਹਨਾਂ ਤਰਜੀਹ ਦਿੱਤੀ ਹੈ। ਜਿਹੜੇ ਫਿਰਕਾ ਪ੍ਰਸਤ ਧਰਮ ਦੇ ਨਾਂ ਤੇ ਜਿਹੜੀ ਰਾਜਨੀਤੀ ਹੁੰਦੀ, ਉਹਨਾਂ ਨੂੰ ਉਹਨਾਂ ਨੇ ਪੰਜਾਬ ਨੇ ਨਕਾਰਿਆ ਹੈ ਔਰ ਦੇਸ਼ ਦੇ ਵਿੱਚ ਵੀ ਜਿਹੜੀ ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਹੈ ਉਹ ਬਣੇ, ਕਿਉਂਕਿ ਉਹਨਾਂ ਨੇ ਝੂਠ ਝੂਠ ਬਹੁਤ ਜ਼ਿਆਦਾ ਮਾਰੇ ਸੀ।
ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੇ ਫਤਵਾ ਦਿੱਤਾ?
ਉਹਨਾਂ ਨੇ ਇੰਨੇ ਝੂਠਾਂ ਦੇ ਨਾਲ ਬੰਦਾ ਨਹੀਂ ਜਿੱਤ ਪਾਉਂਦਾ, ਸੋ ਇਸ ਕਰਕੇ ਹੀ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਲੋਕ ਪਰੇਸ਼ਾਨ ਸੀ ਔਰ ਉਸੇ ਪਰੇਸ਼ਾਨੀ ਦੇ ਕਾਰਨ ਹੀ ਲੋਕਾਂ ਨੇ ਉਹਨਾਂ ਦੇ ਵਿਰੋਧ 'ਚ ਹੀ ਵੋਟ। ਬਿਲਕੁਲ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਵੀ ਮੁੱਦੇ ਗੁਰੂ ਨਗਰੀ ਦੇ, ਉਹਨਾਂ ਸਾਰਿਆਂ ਦੇ ਉੱਤੇ ਗੱਲ ਕੀਤੀ ਜਾਏਗੀ ਔਰ ਅੱਗੇ ਨੂੰ ਵੱਧ ਜ਼ੋਰ ਲਾ ਕੇ ਅੰਮ੍ਰਿਤਸਰ ਦੇ ਕੰਮ ਜਿਹੜੇ ਉਹ ਕਰਾਏ ਜਾਣ।